ਸਰ ਤਾਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕਿ ਤੁਹਾਨੂੰ ਲੱਗਦਾ ਗੰਦੀਆਂ ਨੇ ਇਹ? ਥੱਕ ਥੱਕ ਕੇ ਪਸੀਨਾ ਪਸੀਨ ਹੋ ਜਾਂਦਾ। ਥੱਕ ਥੱਕ ਕੇ ਪਸੀਨਾ ਪਸੀਨ ਕਾ ਦੇਣਾ ਹੋਂਕੇ। ਅਰੇ ਯਾਰ ਜਿੱਦਾਂ ਹੁੰਦੀ। ਯਾਰ ਨਹੀਂ ਕਹਿਣਾ ਮੈਂ ਵੀ ਤਾਂ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲਓ। ਅਸੀਂ ਤੁਹਾਡਾ ਸਤਿਕਾਰ ਕਰਦੇ ਆਂ। ਸਿਰ ਤੇ ਚੁੰਨੀ ਲੈ ਲਓ ਇੱਥੇ ਜਵਾਬ ਦਿਓ। ਥੱਕ ਥੱਕ ਕੇ ਪਸੀਨਾ ਖੰਦੀ ਕਾ ਦੇਣਾ ਕੋ じゃ। ਕੰਮ ਕਰਕੇ ਕਿਹੜਾ ਲੱਗਦਾ। ਅੱਛਾ ਇਹ ਜੰਮ ਦੀ ਗੱਲ ਆ। ਤੇਲਾ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ। ਪਹਿਲੇ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ। ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ ਜਿੱਦਾਂ ਤੁਸਾਂ ਕਹਿੰਦੇ ਆ ਅੱਛਾ ਨਾਰਮਲ ਉਹਦਾ ਕਰਦੇ ਜਾਂਦੇ ਲੋਰ ਮਿਲਿਆ 5 ਮਿੰਟ ਸਰ ਬੀ ਅੱਛਾ ਕਹਤਾਂ ਕਿ ਤੁਸੀਂ ਨੋ ਪਸੀਨੀ ਕਾ ਦੇਣਾ ਹੋ ਜਾਣਗੇ ਉਹ ਵੀ ਕਮਜ਼ੋਰੀ ਹੈਗੀ ਐ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਸਾਈਜ਼ ਦੀ ਪ੍ਰੋਬਲਮ ਆ ਵੀ ਕੋਈ ਨਹੀਂ ਕੀ ਹੈ ਜਿੱਦਾਂ ਉਹਦਾ ਅੱਧਾ ਹੀ ਆਪਾਂ ਬੋਲਦੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆ ਖੂ ਆਏ ਦੇ ਚ ਲਾਖ ਰੁਪਇਆ ਦਿੰਨੇ ਆ ਸਾਡੇ ਖੂਦ ਦੰਗਾਈ ਮਾਫਣੀਆ ਛਾਲ ਮਾਰਦੀ ਆ ਥਾ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਦੇਖ ਲਾਂਗੇ ਥੱਲੇ ਬਣਦੀ ਕਾਦੀ ਪ੍ਰੋਬਲਮ ਹੈ ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ امی ਉਹ ਹੋ ਜਾ ਹੈਗਾ ਤੁਹਾਨੂੰ ਉਹੀ ਆਪ ਸਮਝਦਾਰ ਹੈਗੇ ਜਿਹਾ ਕੋਈ ਜਿੱਦੜ ਇਦਾਂ ਦੀ ਹੋ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਖ ਵੰਦਾ ਕੋਈ ਵਰਡ ਕੱਢਿਆ ਸਰ ਜਿੱਦ ਵਰਡਿੰਗ ਹੀ ਹੈ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆਂ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ساری ਉਮਰ ਇੱਕ ਗਰੀ ਹੋਈ ਹੈ ਇਹ ਕਿ ਕਰਦਾਂਗੇ ਕਰਦਾਂਗੇ țe ਮੋਟੇ ਟੇਰਾ ਵਾਲੇ ਨੱਡੀ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੂ ਤੁਸੀਂ ਉਹਨਾਂ ਨੂੰ ਪਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ ਹੋਏ ਹੋਏ ਤੋੜੇ ਜਨਾਨੇ ਮੇ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਪਹਿਲਾਂ ਹੀ ਛੱਡ ਬੋਲਦਾ ਕੌਣਾ ਹੈ ਇਹ ਨੂੰ ਚੱਲਣਾ ਨਹੀਂ ਹੈ ਪਰੇਸ਼ਾਨ ਆ ਜਾਂਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲਾ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਕੋਈ ਆ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਕੰਟੈਂਟ ਕਰੂ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਤੇ ਮਾਰਾ ਓਕੇ ਉਹਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ پیسے ਮਰੇ ਹੂੰ پیسے ਤਾਂ ਕੋ ਮਤਲਬ ਆ ਲਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14 15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਨੂੰ ਥੋੜੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਵੀ ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਹੋਰ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆਂ ਆ ਚੀਜ਼ ਜਿਹੜੇ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ